ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ, ਮੁਲਾਜ਼ਮਾਂ ਦੇ ਧਰਨੇ ਤੁਸੀਂ ਆਮ ਦੇਖੇ ਹੋਣਗੇ, ਪਰ ਅੱਜ ਪੂਰੇ ਪੰਜਾਬ ਦੇ ਕੋਨੇ-ਕੋਨੇ ਚੋਂ ਮਜ਼ਦੂਰ ਆਏ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਇਹਨਾਂ ਨੇ ਐਲਾਨ ਕੀਤਾ ਹੈ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਵਿਧਾਨ ਸਭਾ ਵੱਲ ਜਿਹੜਾ ਸੈਸ਼ਨ ਚੱਲ ਰਿਹਾ ਉਧਰ ਮਾਰਚ ਕਰਾਂਗੇ। ਤੇ ਇਹਨਾਂ ਨੂੰ ਰਾਸਤੇ ਵਿੱਚ ਹੀ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਨੇ ਰੋਕ ਲਿਆ ਗਿਆ ਚੰਡੀਗੜ੍ਹ ਮੋਹਾਲੀ ਦੇ ਬਾਰਡਰ ਦੇ ਵਿੱਚ। ਤੇ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਇਕੱਠ ਹੈ, ਪੰਜਾਬ ਦੇ ਹਜ਼ਾਰਾਂ ਜਿਹੜੇ ਮਜ਼ਦੂਰ ਇਕੱਠੇ ਹੋਏ ਨੇ ਇਸ ਸਮੇਂ। ਤੇ ਇਹ ਮਜ਼ਦੂਰ ਕਿਉਂ ਇਕੱਠੇ ਹੋਏ ਨੇ, ਕੀ ਮੰਗਾਂ ਨੇ, ਕੀ ਮਸਲੇ ਨੇ, ਇਹਨਾਂ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਕ ਮਜ਼ਦੂਰ ਆਗੂ ਨੇ ਤੇ ਉਹਨਾਂ ਨਾਲ ਵਿਸਥਾਰ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕਿਹੜੀਆਂ ਕਿਹੜੇ ਹਾਲਾਤ ਨੇ ਜਾਂ ਕਿਹੜੀਆਂ ਮਜਬੂਰੀਆਂ ਨੇ ਜਿਨ੍ਹਾਂ ਸਦਕਾ ਜਿਹੜਾ ਇਹਨਾਂ ਨੂੰ ਜਿਹੜਾ ਹੈ ਆਪਣਾ ਕੰਮਕਾਰ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ ਜਿਹੜਾ ਹੈ ਇੱਥੇ ਧਰਨਾ ਲਾਉਣ ਆਏ ਹੋਏ ਨੇ। ਤੇ ਮੈਨੂੰ ਦੱਸੋ ਤੁਸੀਂ, ਜਿਹੜਾ ਪੰਜਾਬ ਦੇ ਕੋਨੇ-ਕੋਨੇ ਜਿਹੜਾ ਅੱਜ ਮਜ਼ਦੂਰ ਆਏ ਨੇ, ਆਖਿਰ ਉਹ ਕਿਹੜੀਆਂ ਮਜਬੂਰੀਆਂ ਨੇ ਜਾਂ ਕਿਹੜੇ ਹਾਲਾਤ ਨੇ ਜਿਨ੍ਹਾਂ ਨੂੰ ਮਜਬੂਰ ਕੀਤਾ ਕਿ ਤੁਹਾਨੂੰ ਕਿ ਤੁਸੀਂ ਇੱਥੇ ਜਿਹੜਾ ਚੰਡੀਗੜ੍ਹ ਆਪਣੇ ਇਲਾਕੇ ਛੱਡ ਕੇ ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣ ਆਏ ਹੋ?
ਇਸ ਸੂਬੇ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ ਔਰ ਉਸ ਦੀਆਂ ਜਿਹੜੀਆਂ ਆ ਦੀ ਬਦੌਲਤ ਹੀ ਅੱਜ ਕਿਸੇ ਸਮੇਂ ਨੂੰ ਜਿਸ ਨੂੰ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਲੋਕ ਨੇ ਇਹ ਬਹੁਤ ਖੁਸ਼ਹਾਲ ਨੇ। ਅਸੀਂ ਅੱਜ ਉਹ ਤਸਵੀਰ ਦਿਖਾਉਣ ਆਏ ਹਾਂ ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਤੁਹਾਡਾ ਬਜਟ ਹਰ ਵਾਰ ਪੇਸ਼ ਹੁੰਦਾ ਹੈ, ਪਰ ਉਸ ਬਜਟ ਦੇ ਵਿੱਚ ਗਰੀਬ ਲੋਕਾਂ ਨੂੰ ਦੇਣ ਲਈ ਕੁਝ ਵੀ ਨਹੀਂ ਹੁੰਦਾ। ਪੰਜਾਬ ਦੇ ਮਜ਼ਦੂਰਾਂ ਨੂੰ ਸ਼ੰਕਾ ਸੀਗਾ ਕਿ ਇਸ ਜਿਹੜਾ ਬਜਟ ਪੇਸ਼ ਹੋਣਾ ਇਸ ਵਾਰ ਦਾ ਵੀ, ਇਸ ਬਜਟ ਦੇ ਵਿੱਚ ਵੀ ਗਰੀਬ ਲੋਕਾਂ ਨੂੰ ਦੇਣ ਲਈ ਕੁਝ ਨਹੀਂ ਹੈਗਾ। ਇਸ ਕਰਕੇ ਕਿਉਂਕਿ ਇਹ ਪਾਰਟੀਆਂ ਅੱਜ ਦੀ ਜਿਹੜੀ ਮੌਜੂਦਾ ਅਕਾਲੀ ਭਾਜਪਾ ਸਰਕਾਰ ਹੈ, ਇਹਦੇ ਵਿਧਾਇਕ ਜਿਨ੍ਹਾਂ ਨੇ ਵੋਟਾਂ ਲੈ ਕੇ ਇੱਥੇ ਆਪਣੇ ਲੋਕਾਂ ਦੀ ਨੁਮਾਇੰਦਗੀ ਕਰਨੀ ਹੁੰਦੀ ਹੈ, ਉਹ ਅੱਜ ਫਿਰ ਇੱਕ ਵਾਰ ਉਹ ਬਜਟ ਜਦੋਂ ਪੇਸ਼ ਕਰਨਗੇ ਤੇ ਅਸੀਂ ਉਹਨਾਂ ਨੂੰ ਦੱਸਣ ਆਏ ਆ, ਉਹਨਾਂ ਨੂੰ ਚੇਤੇ ਕਰਾਉਣ ਆਏ ਆ ਕਿ ਤੁਸੀਂ ਪਿੰਡਾਂ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਹਰ ਬੰਦੇ ਨੂੰ ਸਿਰ ਢੱਕਣ ਲਈ ਪੰਜ ਮਰਲੇ ਦਾ ਪਲਾਟ ਦਵਾਂਗੇ, ਇਨ ਆਵਾਸ ਯੋਜਨਾ ਦੇ ਤਹਿਤ ਤੁਹਾਨੂੰ ਸਿਰ ਢੱਕਣ ਲਈ ਛੱਤ ਦਵਾਂਗੇ। ਅੱਜ ਜਿਹੜਾ ਆ ਤੁਸੀਂ ਅੱਜ ਤੁਸੀਂ ਬੇਸ਼ੱਕ ਉਹ ਪੈਨਸ਼ਨ ਦੀ ਗੱਲ ਕਰਦੇ ਹੋ ਇਹ ਕਹਿ ਕੇ ਕਿ ਪੰਜ ਸੌ ਪੈਨਸ਼ਨ ਹੋ ਗਈ ਹੈ। ਉਹ ਭਲੇ ਮਾਨਸ ਲੋਕੋ, ਤੁਸੀਂ ਇਹ ਵੀ ਗੱਲ ਦੱਸ ਸਕਦੇ ਹੋ ਆਪਣੀ ਸਰਕਾਰ ਨੂੰ ਵਿਧਾਨ ਸਭਾ ਦੇ ਵਿੱਚ, ਆਹ ਗੁਆਂਢੀ ਮੁਲਕ ਹਰਿਆਣੇ ਦੇ ਵਿੱਚ ਪੈਨਸ਼ਨ ਕਿੰਨੀ ਆ, ਰਾਜਸਥਾਨ 'ਚ ਕਿੰਨੀ ਹੈ, ਤੇ ਫਿਰ ਕੀ ਕਾਰਨ ਹੈ ਕਿ ਜਦੋਂ ਤੁਸੀਂ ਆਪਣੇ ਕਈ ਕਈ ਗੁਣਾ ਪੈਨਸ਼ਨਾਂ 'ਚ ਵਾਧਾ ਕਰਦੇ ਹੋ ਤੇ ਸਾਡੇ ਲਈ ਸਿਰਫ ਪੰਜ ਸੌ ਰੁਪਏ ਪੈਨਸ਼ਨ ਕਿਉਂ ਹੈਗੀ ਆ? ਕੀ ਕੋਈ ਬੰਦਾ ਅੱਜ ਦੀ ਅੱਤ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ ਪੰਜ ਸੌ ਦੇ ਵਿੱਚ ਗੁਜ਼ਾਰਾ ਕਰ ਸਕਦਾ ਹੈ? ਜ਼ਮੀਨ ਦਾ ਸਵਾਲ ਇਸ ਕਰਕੇ ਹੈ ਕਿਉਂਕਿ ਅੱਜ ਉਹ ਚਰਚਾ ਵਿੱਚ ਹੈ ਵੀ ਜਦੋਂ ਬਾਦਲ ਐਸ ਵਾਈ ਐਲ ਦੀ ਜ਼ਮੀਨ ਜਿਹੜਾ ਕਿਸਾਨਾਂ ਨੂੰ ਦੇ ਸਕਦਾ ਹੈ ਤੇ ਸਾਡੇ ਹਿੱਸੇ ਦੀ ਜਿਹੜੀ ਤੀਜੇ ਹਿੱਸੇ ਦੀ ਪੰਚਾਇਤਾਂ ਕੋਲ ਜ਼ਮੀਨ ਆ, ਉਹ ਕਿਉਂ ਨਹੀਂ ਸਾਨੂੰ ਦਿੱਤੀ ਜਾ ਰਹੀ? ਉਸ ਦੀ ਪੜਤਾਲ ਹੋਣੀ ਚਾਹੀਦੀ ਆ ਕਿ ਉਹ ਫਰਜ਼ੀ ਬੋਲੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਉਹ ਖਤਮ ਹੋਣ ਤੇ ਮਜ਼ਦੂਰਾਂ ਨੂੰ, ਦਲਿਤਾਂ ਨੂੰ ਉਹ ਜ਼ਮੀਨ ਦਿੱਤੀ ਜਾਵੇ। ਅਸੀਂ ਇਹ ਮੰਗ ਕਰਨ ਆਏ ਆ ਕਿ ਜਿਹੜਾ ਆ ਪੰਜਾਬ ਦੇ ਵਿੱਚ ਸੀਲਿੰਗ ਐਕਟ ਇੱਕਦਮ ਜਿਹੜਾ ਆ ਉਹਨੂੰ ਪੂਰੀ ਤਰ੍ਹਾਂ ਅੱਖਰ ਅੱਖਰ ਲਾਗੂ ਹੋਣਾ ਚਾਹੀਦਾ ਆ, ਜਿਹੜੀ ਜ਼ਮੀਨ ਸਰਪਲਸ ਹੈਗੀ ਆ ਉਹ ਉਹਨਾਂ ਨੂੰ ਮਿਲੇ। ਔਰ ਅਸੀਂ ਇਹ ਮੰਗ ਕਰਨ ਆਏ ਹਾਂ ਕਿ ਜਿਹੜੀ ਜ਼ਮੀਨ ਦਲਿਤ ਸੁਸਾਇਟੀਆਂ ਬਣਾ ਕੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਕਈ ਕਈ ਸਾਲਾਂ ਤੋਂ ਜਿਹੜੀ ਉਸੇ ਤਰ੍ਹਾਂ ਵੱਡੇ ਭੂਮੀਪਤੀ ਵਾਹ ਰਹੇ ਆ, ਉਹ ਜ਼ਮੀਨ ਉਹਨਾਂ ਨਾਲ ਧੱਕਾ ਆ, ਉਹਨਾਂ ਦੇ ਖਿਲਾਫ ਐਸ ਸੀ ਐਸ ਟੀ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਤੇ ਉਹ ਜਿਹੜੇ ਉਹਦੇ ਹਕੀਕੀ ਰੂਪ ਵਿੱਚ ਦਲਿਤ ਹੱਕਦਾਰ ਆ ਉਹਨਾਂ ਨੂੰ ਮਿਲਣੀ ਚਾਹੀਦੀ ਆ। ਵਜ਼ੀਫਿਆਂ ਦਾ ਸਵਾਲ ਆ, ਵਜ਼ੀਫਿਆਂ ਦੇ ਸਵਾਲ ਦੇ ਉੱਤੇ ਅੱਜ ਸਿਆਸਤ ਕੀਤੀ ਜਾ ਰਹੀ ਹੈ ਕਿ ਦਲਿਤਾਂ ਦੇ ਬੱਚਿਆਂ ਨੂੰ ਅਸੀਂ ਫ੍ਰੀ ਪੜ੍ਹਾ ਰਹੇ ਆ, ਮਾਈਨੋਰਿਟੀ ਦੇ ਬੱਚਿਆਂ ਨੂੰ ਅਸੀਂ ਫ੍ਰੀ ਪੜ੍ਹਾ ਰਹੇ ਆ, ਤੇ ਕੀ ਕਾਰਨ ਆ ਕਿ ਅੱਜ ਜਿਹੜੇ ਆ ਬੱਚੇ ਜਿਹੜੇ ਆ ਸੜਕਾਂ ਦੇ ਉੱਤੇ ਆ, ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਉਹ ਆ। ਇਸ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਉਹਦੇ ਉੱਤੇ ਪਿਛਲੇ ਦਿਨਾਂ ਦੇ ਉੱਤੇ ਚਰਚਾ ਹੋਈ ਹੈ ਕਿ ਇਹਦੇ ਉੱਤੇ ਘਪਲਾ ਹੋਇਆ ਆ ਤੇ ਕੌਣ ਲੋਕ ਉਹਦੇ ਜ਼ਿੰਮੇਵਾਰ ਆ, ਉਹਨਾਂ ਨੂੰ ਕਿਉਂ ਨਹੀਂ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ।
ਤੁਹਾਨੂੰ ਨਹੀਂ ਲੱਗਦਾ ਜਿਵੇਂ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਅੱਜ ਵੀ ਅਸੀਂ ਜਦੋਂ ਪਿੰਡਾਂ 'ਚ ਦੇਖਦੇ ਹਾਂ, ਪਿੰਡਾਂ 'ਚ ਵਿਹੜੇ ਹੁੰਦੇ ਨੇ, ਮਜ਼ਦੂਰਾਂ ਦੀ ਜਿਹੜੀ ਹਾਲਤ ਹੈ ਉਸ ਤਰ੍ਹਾਂ ਦੀ ਬਣੇ ਹੋਏ ਨੇ, ਉਹਨਾਂ ਨੂੰ ਰੋਜ਼ਾਨਾ ਦੇ ਕੰਮ ਦੇ ਲਈ ਜਿਹੜਾ ਹੈ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ, ਜਿਹੜਾ ਉਹਨਾਂ ਦਾ ਜਿਹੜਾ ਪੱਧਰ ਹੈ ਉਹ ਹਲੇ ਵੀ ਜਿਹੜਾ ਬਹੁਤ ਨੀਵਾਂ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਆਟਾ, ਦਾਲ, ਬਿਜਲੀ ਮਾਫ ਕਰਨਾ ਜਾਂ ਹੋਰ ਇਸ ਤਰ੍ਹਾਂ ਦੀ ਸਹੂਲਤਾਂ ਦੇ ਕੇ ਕਿ ਉਹਨਾਂ ਦੀ ਲਾਈਫ ਦੇ ਵਿੱਚ ਚੇਂਜ ਆਊਗਾ ਜਾਂ ਉਹ ਬਹੁਤ ਜੀਵਨ ਪੱਧਰ ਉੱਚਾ ਹੋਊਗਾ ਜਾਂ ਉਹ ਉਹਨਾਂ ਦੇ ਬੱਚੇ ਚੰਗੇ ਪੜ੍ਹ ਸਕਦੇ ਨੇ? ਕੀ ਲੱਗਦਾ ਕਿ ਜਿਹੜਾ ਹੈ ਇਹ ਮਸਲਿਆਂ ਨਾਲ ਜਿਹੜਾ ਤੁਹਾਡੇ ਬੇਸਿਕ ਮਸਲੇ ਨੇ ਹੱਲ ਹੋ ਜਾਣਗੇ?
ਦੇਖੋ, ਬਹੁਤ ਸਾਫ਼ ਤੇ ਸਪਸ਼ਟ ਆ, ਅਸੀਂ ਅੱਠੇ ਜਥੇਬੰਦੀਆਂ ਅਸੀਂ ਇਹ ਕਹਿੰਦੇ ਕਿ ਜਿੰਨਾ ਚਿਰ ਜ਼ਮੀਨ ਦਾ ਮਸਲਾ ਹੱਲ ਨਹੀਂ ਹੁੰਦਾ ਉਨਾ ਚਿਰ ਆਟੇ ਦਾਲ ਦੀ ਸਮੱਸਿਆ ਹੱਲ ਨਹੀਂ ਹੋ ਸਕਦੀ। ਅਸੀਂ ਕਹਿੰਦੇ ਤੁਸੀਂ ਸੀਲਿੰਗ ਲਾਗੂ ਕਰੋ ਜਿਨ੍ਹਾਂ ਦੇ ਉੱਤੇ ਤੁਸੀਂ ਅੱਜ ਤੱਕ ਚੁੱਪ ਕਰਕੇ ਬੈਠੇ ਹੋ। ਅਸੀਂ ਇਹ ਕਹਿੰਦੇ ਹੈਗੇ ਆ ਕਿ ਉਹ ਸਾਰੀ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਆ, ਉਹ ਚੋਂ ਤੀਜੇ ਹਿੱਸੇ ਦੀ ਜ਼ਮੀਨ ਜਿਹੜੀ ਆ ਤੁਸੀਂ ਕਹਿੰਦੇ ਆ ਕਿ ਗਰੀਬ ਲੋਕਾਂ ਦੀ ਆ, ਉਹਨਾਂ ਨੂੰ ਦਿੱਤੀ ਜਾਵੇ ਉਹ ਜ਼ਮੀਨ, ਉਹ ਜ਼ਮੀਨ ਉਹਨਾਂ ਨੂੰ ਦੇ ਦਿਓ। ਅਸੀਂ ਸਮਝਦੇ ਕਿ ਜੇ ਜ਼ਮੀਨ ਹੋਊਗੀ ਉਹਨਾਂ ਕੋ ਤੇ ਉਹ ਕਦ ਕੋ ਤੁਹਾਡੇ ਕੋ ਆਟਾ ਦਾਲ ਲੈਣ ਆਉਣਗੇ? ਉਹ ਲੋਕਾਂ ਦੇ ਆਪਣੇ ਖੇਤ ਹੋਣਗੇ, ਆਪਣੀ ਜ਼ਮੀਨ ਹੋਊਗੀ ਉਹਨਾਂ ਕੋ, ਜਿੱਥੇ ਉਹਨਾਂ ਦੀ ਆਰਥਿਕ ਤਰੱਕੀ ਹੋਊਗੀ ਉੱਥੇ ਸਵੈਮਾਨ ਵੀ ਉਹਨਾਂ ਦੇ ਅੰਦਰ ਜਾਗੂਗਾ, ਕਿਉਂਕਿ ਉਹਨਾਂ ਦੇ ਆਪਣੇ ਖੇਤ ਹੋਣਗੇ। ਉਹਨਾਂ ਨੂੰ ਕਿਸੇ ਦੀ ਗੱਲ ਨਹੀਂ ਸੁਣਨੀ ਪਊਗੀ ਤੂੰ ਕਿਹੜੀਆਂ ਮੇਰੇ ਖੱਤਿਆਂ ਵਿੱਚ ਤੁਰੀ ਫਿਰਦੀ। ਇਸ ਕਰਕੇ ਅਸੀਂ ਸਾਡੀ ਅਸੀਂ ਇਹ ਸਮਝਦੇ ਹਾਂ ਕਿ ਆਟਾ ਦਾਲ ਤਾਂ ਸਿਰਫ ਵੋਟਾਂ ਦੀ ਇੱਕ ਖੇਡ ਹੈ। ਉਹ ਇਸ ਕਰਕੇ ਕਿ ਉਹ ਇੱਕ ਚੋਗਾ ਪਾਇਆ ਹੋਇਆ ਆ, ਜੇ ਉਹ ਬਾਦਲ ਛੱਡਣਾ ਨਹੀਂ ਚਾਹੁੰਦਾ। ਅਸੀਂ ਕਹਿੰਦੇ ਆ ਕਿ ਤੂੰ ਇੱਕ ਮਤਾ ਲੈ ਕੇ ਆ, ਇੱਕ ਸੀਲਿੰਗ ਲੈ ਕੇ ਆਓ। ਅਸੀਂ ਕਹਿੰਦੇ ਪਰ ਏਕੜ ਸੀਲਿੰਗ ਕੱਟਣੀ ਵੀ ਚਾਹੀਦੀ ਆ। ਹੁਣ ਹੁਣ ਇਹ ਹਾਂਜੀ
ਇਹਦੇ ਇਹਦੇ ਨਾਲ ਜਿਵੇਂ ਤੁਸੀਂ ਆਪਾਂ ਜ਼ਮੀਨ ਦੀ ਮੰਗ ਕਰ ਰਹੇ ਹਾਂ। ਜ਼ਮੀਨ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਬਹੁਤ ਥੋੜਾ ਹਿੱਸਾ ਹੈ, ਜੇਕਰ ਦੇ ਵੀ ਦਿੱਤੀ ਜਾਵੇ ਤਾਂ ਕੀ ਇਹਦੇ ਨਾਲ ਜਿਹੜਾ ਮਜ਼ਦੂਰਾਂ ਦਾ ਮਸਲੇ ਹੱਲ ਹੋ ਜਾਣਗੇ? ਇਹਦੇ ਨਾਲ ਤੁਹਾਨੂੰ ਇਹ ਨਹੀਂ ਚਾਹੀਦਾ ਕਿ ਜਿਵੇਂ ਐਗਰੋ ਬੇਸਡ ਇੰਡਸਟਰੀ ਆ ਉਹ ਲੱਗੇ ਉਹ ਲੱਗੇ ਉਸ ਤਰ੍ਹਾਂ ਨਾਲ, ਉਹ ਵੀ ਇੱਕ ਮੁੱਦਾ ਬਣ।
ਮੈਂ ਉਹ ਕਹਿਣ ਲੱਗਾ ਸੀ, ਮੈਂ ਆਪਣੀ ਗੱਲ ਕਹਿਣ ਲੱਗਾ। ਸਵਾਲ ਇਸ ਗੱਲ ਦਾ ਕਿ ਸਾਡੇ ਕੋ ਜੇ ਸਾਡੇ ਕੋ ਜਿਹੜਾ ਆ ਸਾਡੇ ਕੋ ਖੇਤ ਹੋਣਗੇ, ਅਸੀਂ ਫਿਰ ਮੰਗ ਕਰਾਂਗੇ। ਅਸੀਂ ਕਹਿੰਦੇ ਹਾਂ ਕਿ ਪ੍ਰੋਸੈਸਿੰਗ ਯੂਨਿਟ ਲੱਗਣ। ਜਿਹੜੀ ਉਹ ਵਿਭਿੰਨਤਾ ਦੀ ਗੱਲ ਕਰਦੇ ਆ, ਖੇਤੀਬਾੜੀ ਵਿੱਚ ਵਿਭਿੰਨਤਾ ਦੀ ਗੱਲ ਕਰਦੇ ਆ, ਉਹ ਵੱਡੇ ਵੱਡੇ ਲੋਕਾਂ ਨੇ ਨਹੀਂ ਲੈ ਕੇ ਆਉਣੀ, ਉਹ ਗਰੀਬ ਲੋਕਾਂ ਨੇ ਲੈ ਕੇ ਆਉਣੀ ਆ, ਜਿਹੜੇ ਖੁਦ ਕੰਮ ਕਰਦੇ ਆ ਉਸ ਜ਼ਮੀਨ ਦੇ ਉੱਤੇ। ਜਿਹੜੇ ਵੱਡੇ ਭੂਮੀਪਤੀ ਆ, ਉਹ ਤਾਂ ਠੇਕੇ ਤੇ ਜ਼ਮੀਨ ਦਿੰਦੇ ਆ, ਉਹ ਤਾਂ ਸਿਰਫ ਇਹ ਦੇਖਦੇ ਆ ਕਿ ਉਹਨਾਂ ਨੂੰ ਪ੍ਰੋਫਿਟ ਕਿੱਥੋਂ ਵੱਧ ਆਉਣਾ। ਪਰ ਜਦੋਂ ਇਹ ਆਮ ਲੋਕਾਂ ਕੋਲ ਜ਼ਮੀਨ ਹੋਊਗੀ ਤੇ ਅਸੀਂ ਫਿਰ ਸਾਡੀ ਇਹ ਵੀ ਇੱਕ ਵੱਡੀ ਮੰਗ ਹੋਊਗੀ ਕਿ ਖੇਤੀਬਾੜੀ ਬੇਸ ਇੰਡਸਟਰੀ ਪੰਜਾਬ ਦੇ ਵਿੱਚ ਲੱਗੇ, ਜਿੱਥੇ ਜਿਹੜੇ ਦੂਸਰੇ ਕਾਮੇ ਵਿਹਲੇ ਹੋਣਗੇ, ਜਿਨ੍ਹਾਂ ਨੂੰ ਖੇਤਾਂ 'ਚੋਂ ਕੰਮ ਨਹੀਂ ਮਿਲੂਗਾ, ਉਹਨਾਂ ਨੂੰ ਉੱਥੋਂ ਰੁਜ਼ਗਾਰ।
ਬਾਦਲ ਸਰਕਾਰ ਨੂੰ ਆਏ ਨੂੰ ਨੌ ਸਾਲ ਤੋਂ ਉੱਪਰ ਹੋ ਗਏ, ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਮਸਲੇ ਨੇ ਪਹਿਲਾਂ ਉਠਾਉਣੇ ਚਾਹੀਦੇ ਸੀ? ਹੁਣ ਜਦੋਂ ਜਦੋਂ ਚੋਣਾਂ ਦਾ ਦੌਰ ਸ਼ੁਰੂ ਹੋ ਗਿਆ ਉਦੋਂ ਸਾਰੇ ਹੀ ਸਰਗਰਮ ਹੋ ਗਏ, ਕਿ ਉਦੋਂ ਜੇ ਉਠਾਏ ਜਾਂਦੇ ਤਾਂ ਕੁਛ ਇਹਦਾ ਵਧੀਆ ਰਿਜ਼ਲਟ ਨਿਕਲਦਾ?
ਜੇ ਤੁਸੀਂ ਟੋਟਲ ਜੇ ਆਪਾਂ ਥੋੜਾ ਜਿਹਾ ਪਿੱਛੇ ਨੂੰ ਨਿਗਾਹ ਮਾਰੀਏ ਤੇ ਬਾਦਲ ਸਰਕਾਰ ਨੇ ਸਿਰਫ ਆਪਾਂ ਆਪਣੀਆਂ ਵੋਟਾਂ ਦੀ ਖਾਤਰ ਕਿਸਾਨਾਂ ਦੀ ਜਿਹੜੀ ਹੈ ਬਿਜਲੀ ਦੇ ਬਿੱਲ ਮਾਫ ਕੀਤੇ ਸੀ। ਅਸੀਂ ਜੇ ਸਾਡੀਆਂ ਜਥੇਬੰਦੀਆਂ ਨੇ ਉਦੋਂ ਵੀ ਇਹ ਸਵਾਲ ਉਠਾਇਆ ਸੀ ਵੀ ਜੇ ਖੇਤ ਦੇ ਵਿੱਚ ਜਿਹੜਾ ਕਿਸਾਨ ਕੰਮ ਕਰਦਾ ਆ, ਜਿਹੜਾ ਖੇਤ ਦਾ ਮਾਲਕ ਆ, ਉਹਦਾ ਬਿੱਲ ਮਾਫ ਆ ਤੇ ਉਹਦੇ ਖੇਤਾਂ ਵਿੱਚ ਕੰਮ ਕਰਨ ਵਾਲੇ ਦਾ ਬਿੱਲ ਕਿਉਂ ਨਹੀਂ ਮਾਫ? ਤਦ ਹੀ ਦੋ ਸੌ ਯੂਨਿਟ ਮਾਫ ਹੋਇਆ ਸੀ। ਇਦਾਂ ਹੀ ਆਟੇ ਦਾਲ ਦਾ ਸਵਾਲ, ਆਟੇ ਦਾਲ ਦਾ ਸਵਾਲ ਸਾਡੀ ਹੀ ਜਥੇਬੰਦੀਆਂ ਨੇ ਉਠਾਇਆ ਸੀਗਾ ਕਿ ਜੇ ਤੁਸੀਂ ਸਾਨੂੰ ਰੁਜ਼ਗਾਰ ਨਹੀਂ ਦੇ ਸਕਦੇ ਤੇ ਘੱਟੋ ਘੱਟ ਮਨਰੇਗਾ ਦੇ ਤਹਿਤ ਕੰਮ ਨਹੀਂ ਦੇ ਸਕਦੇ ਤੇ ਘੱਟੋ ਘੱਟ ਇੰਨਾ ਕੁ ਇੰਨਾ ਕੁ ਦਿਓ ਕਿ ਅਸੀਂ ਜੀ ਸਕੀਏ, ਅਸੀਂ ਆਪਣੇ ਬੱਚਿਆਂ ਦਾ ਢਿੱਡ ਭਰ ਸਕੀਏ। ਇਸੇ ਕਰਕੇ ਪੈਨਸ਼ਨਾਂ ਦਾ ਸਵਾਲ ਸੀਗਾ, ਪੈਨਸ਼ਨਾਂ ਦੇ ਸਵਾਲ ਦੇ ਉੱਤੇ ਅਸੀਂ ਲੜਦੇ ਆ ਰਹੇ ਹਾਂ ਔਰ ਉਹ ਸਾਡੀ ਲੜਾਈ ਦੀ ਬਦੌਲਤ ਹੀ ਹੈ। ਬਾਦਲ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਲੋਕਾਂ ਨੇ ਪੁੱਛਣਾ ਕਿ ਤੂੰ ਵਾਅਦਾ ਕਰਕੇ ਗਿਆ ਸੀ ਹਜ਼ਾਰ ਰੁਪਇਆ ਪੈਨਸ਼ਨ ਹੋਊਗੀ, ਤੇ ਜੇ ਜਿਹੜਾ ਲੋਕਾਂ ਨੇ ਸਾਨੂੰ ਘੇਰਨਾ ਆ, ਤੇ ਇਸੇ ਕਰਕੇ ਅਸੈਂਬਲੀ ਨੂੰ ਜਿਹੜਾ ਐਤਕੀ ਜਿਹੜਾ ਉਹ ਪੰਜ ਸੌ ਰੁਪਇਆ ਪੈਨਸ਼ਨ ਜਿਹੜੀ ਹੈ ਉਹ ਕੀਤੀ।
ਆਜ਼ਾਦੀ ਆਏ ਨੂੰ ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਸੱਠ ਸਾਲ ਤੋਂ ਉੱਪਰ ਹੋ ਗਏ, ਪੈਂਹਠ ਸਾਲ ਤੋਂ ਉੱਪਰ ਹੋ ਗਏ, ਪਰ ਅੱਜ ਵੀ ਮਜ਼ਦੂਰਾਂ ਦੀ ਹਾਲਤ ਉਸ ਤਰ੍ਹਾਂ ਦੀ ਬਣੀ ਹੋਈ ਹੈ। ਸਰਕਾਰਾਂ ਆਉਂਦੀਆਂ ਨੇ, ਬਦਲ ਜਾਂਦੀਆਂ ਨੇ, ਜਾਂ ਤੁਸੀਂ ਵੀ ਰੈਲੀਆਂ ਕਰਦੇ ਹੋ, ਧਰਨੇ ਕਰਦੇ ਹੋ, ਤਾਂ ਕਿਉਂ ਨਹੀਂ ਕੋਈ ਇਹਦਾ ਸਾਰਥਕ ਨਤੀਜਾ ਨਿਕਲ ਪਾਉਂਦਾ, ਰਿਜ਼ਲਟ ਨਿਕਲਣਾ ਨਿਕਲ ਪਾਉਂਦਾ, ਜਾਂ ਕਿਵੇਂ ਇਹ ਜਿਹੜਾ ਮਸਲਾ ਹੱਲ ਹੋਊਗਾ, ਕਿਵੇਂ ਜਿਹੜਾ ਉਹਨਾਂ ਨੂੰ ਵੀ ਜਿਹੜਾ ਦੂਜੇ ਵਰਗ ਦੀ ਤਰ੍ਹਾਂ ਇੱਕ ਬਰਾਬਰਤਾ ਹਾਸਲ ਹੋਊਗੀ? ਜਾਂ ਜਿਵੇਂ ਆਪਾਂ ਬਾਹਰ ਦੇਖਦੇ ਹਾਂ, ਬਾਹਰ ਮਜ਼ਦੂਰਾਂ ਨੂੰ ਜਿਹੜਾ ਰੋਜ਼ਗਾਰ ਦੀ ਗੱਲ ਕਰੀਏ ਜਾਂ ਕਿਸੇ ਵੀ ਪੱਧਰ ਦਾ ਉਹ ਕੰਮ ਕਰਦੇ ਨੇ, ਉਹਨਾਂ ਨੂੰ ਲੇਬਰ ਵੀ ਅੱਛੀ ਮਿਲਦੀ ਹੈ, ਉਹਨਾਂ ਦਾ ਜੀਵਨ ਪੱਧਰ ਵੀ ਜਿਹੜਾ ਹੈ ਚੰਗਾ ਹੈ, ਤਾਂ ਉਹਨੂੰ ਚੰਗੇ ਕੰਮ ਵਜੋਂ ਗਿਣਿਆ ਜਾਂਦਾ ਹੈ। ਪਰ ਇੱਥੇ ਜਿਹੜਾ ਹੈ ਹਲੇ ਵੀ ਉਹੀ ਹਾਲਤ ਬਣੀ ਹੋਈ ਹੈ। ਤੁਸੀਂ ਵੀ ਧਰਨੇ ਲਾਉਂਦੇ ਹੋ, ਰੈਲੀਆਂ ਕਰਦੇ ਹੋ, ਮਜ਼ਦੂਰ ਵੀ ਇਕੱਠੇ, ਪਰ ਜਿਹੜੀ ਬੇਸਿਕ ਚੇਂਜ ਹੈ ਜਿਹੜਾ ਉਹ ਨਹੀਂ ਹੋ ਪਾਈ। ਕੀ ਲੱਗਦਾ ਤੁਹਾਨੂੰ, ਕਾਰਨ ਕੀ ਲੱਗਦੇ ਨੇ?
ਅਸੀਂ ਇਹ ਸਮਝਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਕਾਨੂੰਨ ਬਣ ਰਹੇ ਆ, ਪਰ ਉਹ ਕਾਨੂੰਨ ਲਾਗੂ ਨਹੀਂ ਹੋ ਰਹੇ। ਜਦੋਂ ਉਹ ਜ਼ਮੀਨ ਤੇ ਆਉਂਦੇ ਆ ਕਾਨੂੰਨ, ਉਹ ਉਹ ਕਾਨੂੰਨ ਜਿਹੜੇ ਆ ਵਿਅਰਥ ਹੋ ਜਾਂਦੇ ਆ। ਮਨਰੇਗਾ ਦਾ ਸਵਾਲ ਆ, ਉਹ ਸਵਾਲ ਜਿਹੜਾ ਆ, ਜੇ ਲੋਕਾਂ ਨੂੰ ਕਾਨੂੰਨ ਉਸ ਕਾਨੂੰਨ ਦੇ ਤਹਿਤ ਰੁਜ਼ਗਾਰ ਮਿਲਦਾ ਤਾਂ ਲੋਕਾਂ 'ਚ ਖੁਸ਼ਹਾਲੀ ਆਉਂਦੀ। ਜੇ ਤੁਸੀਂ ਸੀਲਿੰਗ ਐਕਟ ਬਣਾਇਆ, ਕਿੰਨੇ ਸਾਲ ਹੋ ਗਏ, ਜੇ ਉਸ ਸਮੇਂ ਇਹ ਜ਼ਮੀਨ ਜਿਹੜੀ ਹੈ ਉਹ ਜ਼ਮੀਨ ਵੰਡ ਦਿੱਤੀ ਜਾਂਦੀ ਤੇ ਲੋਕਾਂ ਵਿੱਚ ਖੁਸ਼ਹਾਲੀ ਆਉਂਦੀ। ਤੁਸੀਂ ਜਿਹੜਾ ਆ ਇਸ ਤਰ੍ਹਾਂ ਦੀਆਂ ਬਹੁਤ, ਤੁਸੀਂ ਉਹਦਾ ਨਾਂ ਕੀ, ਵਿੱਦਿਆ ਦਾ ਸਵਾਲ, ਤੁਸੀਂ ਕਿਹਾ ਵਿੱਦਿਆ ਫ੍ਰੀ ਦੇਵਾਂਗੇ, ਤੁਸੀਂ ਕਿਹਾ ਅਸੀਂ ਸਿਹਤ ਸਹੂਲਤਾਂ ਫ੍ਰੀ ਦੇਵਾਂਗੇ, ਤੁਸੀਂ ਤੁਸੀਂ ਕਹਿੰਦੇ ਹੋ ਅਸੀਂ ਬੁਢਾਪੇ ਸੋਸ਼ਲ ਸਿਕਿਉਰਿਟੀ ਦੀ ਗੱਲ ਕਰਦੇ ਹੋ। ਅਸੀਂ ਕਹਿੰਦੇ ਜਿਹੜੇ ਇਹ ਕਾਨੂੰਨ ਜਿਹੜੇ ਤੁਸੀਂ ਬਣਾਉਂਦੇ ਹੋ, ਮੈਨੂੰ ਲੱਗਦਾ ਸਾਲ ਦੇ ਵਿੱਚ ਕੁੱਤੀ ਓਨੇ ਸੂਏ ਨਹੀਂ ਦਿੰਦੀ ਜਿੰਨੇ ਜਿਹੜੇ ਇਹ ਇਹ ਕਾਨੂੰਨ ਸਾਡੇ ਜੰਮ ਜਾਂਦੇ ਹੈਗੇ ਆ, ਜਿੰਨੀ ਪੈਦਾਵਾਰ ਇਹਦੀ ਹੁੰਦੀ ਆ। ਪਰ ਕਾਨੂੰਨ ਸਿਰਫ ਜਿਹੜੇ ਆ ਉਹ ਸਿਰਫ ਕਾਗਜ਼ਾਂ ਤੱਕ ਸੀਮਤ ਹੋ ਜਾਂਦੇ ਆ, ਉਹ ਇੱਥੇ ਲਾਗੂ ਨਹੀਂ ਹੁੰਦੇ। ਇਸੇ ਵਿੱਚੋਂ ਸਾਡੇ ਇਹ ਧਰਨੇ, ਇਹ ਮੁਜ਼ਾਹਰੇ ਨਿਕਲਦੇ ਆ ਕਿ ਅਸੀਂ ਇਹਦੇ ਉੱਤੇ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਲਈ ਸੜਕਾਂ ਤੇ ਉਤਰੀਏ।
ਕੋਈ ਹੋਰ ਪਾਰਟੀ ਲੱਗਦੀ ਹੈ ਤੁਹਾਨੂੰ ਵੀ ਇਹ ਤੁਹਾਡੀ ਆਵਾਜ਼ ਸੁਣ ਸਕਦੀ ਹੈ? ਜੇ ਅਕਾਲੀ ਦਲ ਨਹੀਂ ਸੁਣ ਸਕਦੀ, ਕਾਂਗਰਸ ਜਾਂ ਕੋਈ ਹੋਰ ਹੋਰ ਪਾਰਟੀ ਤੁਹਾਡੇ ਮਸਲੇ ਹੱਲ ਕਰ ਸਕਦੀ, ਕਿਉਂਕਿ ਚੋਣਾਂ ਦਾ ਦੌਰ ਨੇੜੇ ਹੈ।
ਨਹੀਂ ਨਹੀਂ, ਇਸ ਦੇਖੋ, ਇਹ ਸਾਰੀਆਂ ਪਾਰਟੀਆਂ ਅੱਜ ਹੀ ਕਿਉਂ, ਸਾਲ ਬਾਅਦ ਹੀ ਕਿਉਂ ਸਰਗਰਮ ਨੇ? ਇਹ ਪਿਛਲੇ ਪੰਜ ਸਾਲਾਂ ਦੇ ਵਿੱਚ ਇਹਨਾਂ ਨੇ ਪੈਨਸ਼ਨ ਦੀ ਗੱਲ ਕਿਉਂ ਨਹੀਂ ਕੀਤੀ? ਇਹਨਾਂ ਨੇ ਰੁਜ਼ਗਾਰ ਦੀ ਗੱਲ ਕਿਉਂ ਨਹੀਂ ਕੀਤੀ? ਇਹਨੂੰ
ਇੱਕ ਆਪ ਪਾਰਟੀ ਦਾ ਬਹੁਤ ਵੱਡਾ ਚੱਲ ਰਿਹਾ ਹੈ, ਆਪ ਆਮ ਆਦਮੀ ਪਾਰਟੀ ਦਾ ਰੁਝਾਨ ਚੱਲ ਰਿਹਾ ਹੈ ਬਹੁਤ ਜ਼ਿਆਦਾ, ਤੇ ਇਹਦਾ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜਾ ਮਜ਼ਦੂਰਾਂ ਦੇ ਮਸਲੇ ਹੱਲ ਕਰ ਪਾਊਗੀ ਜਾਂ ਇਹਦੇ ਨਾਲ ਜੁੜ ਕੇ ਲੋਕਾਂ ਦੇ ਮਸਲੇ ਹੱਲ ਹੋ ਜਾਣਗੇ, ਖਾਸ ਕਰਕੇ ਮਜ਼ਦੂਰਾਂ ਦੇ?
ਆਮ ਦੇਖੋ, ਇਹ ਠੀਕ ਹੈ, ਜੇ ਦਿੱਲੀ ਵਿੱਚ ਨਹੀਂ ਕਰ ਸਕੀ, ਜੇ ਦਿੱਲੀ ਦਾ ਸਫਾਈ ਮਜ਼ਦੂਰ ਜਿਹੜਾ ਆ ਉਹ ਸੜਕਾਂ ਤੇ ਬੈਠਦਾ ਆ, ਜੇ ਉਹਦੀ ਸਮੱਸਿਆ ਨਹੀਂ ਹੱਲ ਸਕ ਹੋ ਸਕੀ, ਜਿਹਨੇ ਕਿਹਾ ਕਿ ਅਸੀਂ ਸੋਸ਼ਲ ਆਡਿਟ ਕਰਾਂਗੇ, ਅਸੀਂ ਜਿਹੜੀਆਂ ਕੰਪਨੀਆਂ ਦੀ ਲੁੱਟ ਆ ਉਹਨਾਂ ਤੋਂ ਉਹਨਾਂ ਨੂੰ ਬਚਾਵਾਂਗੇ, ਤੇ ਜੇ ਉੱਥੇ ਹੱਲ ਨਹੀਂ ਕਰ ਸਕੀ ਤੇ ਪੰਜਾਬ ਦੇ ਵਿੱਚ ਵੀ ਹੱਲ ਨਹੀਂ ਕਰੀ, ਕਿਉਂਕਿ ਉਸੇ ਪ੍ਰਬੰਧ ਦੇ ਤਹਿਤ ਉਹ ਚਲਾਉਣਾ ਚਾਹੁੰਦੀ ਆ ਜਿਸ ਪ੍ਰਬੰਧ ਤੇ ਦੂਜੀਆਂ ਹਾਕਮ ਪਾਰਟੀਆਂ ਚਲਾਉਣਾ ਚਾਹੁੰਦੀਆਂ। ਇਸ ਕਰਕੇ ਅਸੀਂ ਉਸ ਬਾਰੇ ਬਹੁਤ ਸਪਸ਼ਟ ਹੈ ਕਿ ਇੱਥੇ ਜਿੰਨਾ ਚਿਰ ਇਸ ਤਰ੍ਹਾਂ ਦੀ ਕੋਈ ਵਿਵਸਥਾ ਬਦਲਣ ਲਈ ਕੋਈ ਨੀਤੀ ਨਹੀਂ ਆਂਦੀ, ਕੋਈ ਐਸੀ ਧਿਰ ਨਹੀਂ ਆਂਦੀ, ਓਨਾ ਚਿਰ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ।
ਤੇ ਜੇਕਰ ਤੁਹਾਡੇ ਇਹ ਮੰਗਾਂ ਨਹੀਂ ਮੰਨੀਆਂ ਗਈਆਂ, ਅੱਜ ਤੁਸੀਂ ਆਏ ਹੋ ਵੱਡੀ ਗਿਣਤੀ ਤੇ, ਫਿਰ ਤੁਹਾਡੀ ਅਗਲੀ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਤਾਂ ਬਹੁਤ ਸਾਫ਼ ਆ, ਬਹੁਤ ਸਪਸ਼ਟ ਆ। ਬਾਦਲ ਨੇ ਵੀ ਪਿੰਡਾਂ 'ਚ ਆਉਣਾ ਤੇ ਅਸੀਂ ਵੀ ਪਿੰਡਾਂ 'ਚ ਆਉਣਾ ਆ, ਬੀਜੇਪੀ ਨੇ ਵੀ ਪਿੰਡਾਂ 'ਚ ਆਉਣਾ ਤੇ ਅਸੀਂ ਵੀ ਪਿੰਡਾਂ 'ਚ ਆਉਣਾ ਆ। ਤਾਂ ਫਿਰ ਉੱਥੇ ਉੱਥੇ ਪੇਚੇ ਫਸਣਗੇ। ਫਿਰ ਲੋਕ ਤਾਂ ਪੁੱਛਣਗੇ, ਬਾਪੂ ਮੇਰੀ ਪੈਨਸ਼ਨ ਕਿੱਥੇ ਆ? ਤੂੰ ਕਿਹਾ ਸੀ ਹਜ਼ਾਰ ਪੈਨਸ਼ਨ ਦੇਣੀ ਹੈ। ਲੋਕ ਪੁੱਛਣਗੇ ਮੇਰਾ ਪਲਾਟ ਕਿੱਥੇ? ਤੂੰ ਕਿਹਾ ਸੀ ਤੈਨੂੰ ਪਲਾਟ ਦਊਂਗਾ। ਲੋਕ ਤੈਨੂੰ ਪੁੱਛਣਗੇ, ਉਹਨੂੰ ਪੁੱਛਣਗੇ ਕਿ ਮੇਰੇ ਹੱਥਾਂ ਨੂੰ ਰੁਜ਼ਗਾਰ ਦਊਂਗਾ, ਮੇਰਾ ਰੁਜ਼ਗਾਰ ਕਿੱਥੇ?
ਤੁਹਾਡੇ ਸੰਘਰਸ਼ ਦੀ ਰੂਪਰੇਖਾ ਕੀ ਰਹੂਗੀ?
ਉਹ ਤੇ ਸਮੇਂ ਤੇ ਸਥਿਤੀ ਦੇ ਮੁਤਾਬਕ ਹੋਊਗੀ। ਪਿੰਡ ਦੇ ਵਿੱਚ ਤੁਹਾਨੂੰ ਪਤਾ ਪਿੰਡ ਦੀਆਂ ਬਣਤਰਾਂ ਹੋਰ ਹੁੰਦੀਆਂ ਆ, ਉੱਥੇ ਜਾ ਕੇ ਫਿਰ ਉਦੋਂ ਤੈਅ ਹੋਣਗੀਆਂ।
ਤੇ ਸੰਘਰਸ਼ ਕਰੋਗੇ ਯਾਨੀ ਕਿ ਵੀ ਇਸ ਮਸਲੇ ਨੂੰ ਲੈ ਕੇ?
ਸੰਘਰਸ਼ ਕਰਾਂਗੇ ਸਤਾਰਾਂ ਦੇ ਵਿੱਚ, ਉਹਨਾਂ ਲਈ ਸੱਤਾ ਹੋਊਗੀ, ਸਾਡੇ ਲਈ ਸਾਡੇ ਜਿਹੜੇ ਬੁਨਿਆਦੀ ਸਵਾਲ ਆ ਉਹ ਹੋਣਗੇ।